ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਅੱਜ Bholath ਦੇ ਵੱਖ-ਵੱਖ ਖੇਤਰਾਂ ਵਿੱਚ ਜ਼ਿਲ੍ਹਾ ਪੁਲਿਸ ਮੁਖੀ Kapurthala ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਬ ਡਿਵੀਜ਼ਨ Bholath DSP ਕਰਨੈਲ ਸਿੰਘ ਦੀ ਅਗਵਾਈ ਵਿੱਚ Flag March ਕੱਢਿਆ ਗਿਆ। ਇਸ Flag March ਵਿੱਚ Begowal, Bholath, ਢਿਲਵਾਂ ਤੇ subhanpur ਦੀ ਪੁਲਿਸ ਮੌਜੂਦ ਸੀ। ਇਸ ਮੌਕੇ DSP ਕਰਨੈਲ ਸਿੰਘ ਵੱਲੋਂ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਅਮਨ ਸ਼ਾਂਤੀ ਕਾਨੂੰਨ ਨੂੰ ਬਰਕਰਾਰ ਰੱਖਣ ਦੀ ਅਪੀਲ ਕੀਤੀ। ਉੱਥੇ ਉਹਨਾਂ ਕਿਹਾ ਕਿ ਮਾਹੌਲ ਨੂੰ ਖਰਾਬ ਕਰਨ ਵਾਲਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਦੀ ਅਪੀਲ ਕੀਤੀ। Public spot news ਦੇ ਨਾਲ Bholath ਤੋਂ ਮਨਜੀਤ ਸਿੰਘ ਚੀਮਾ ਅਤੇ ਗੋਬਿੰਦ ਸੁਖੀਜਾ ਦੀ ਰਿਪੋਰਟ।
ਅੱਜ ਅਸੀਂ ਕਸਬਾ Begowal ਦੇ ਵਿੱਚ Flag March ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਆਪਣੇ ਸਾਰੇ ਥਾਣਾ ਸਬ ਡਿਵੀਜ਼ਨ Bholath ਦੇ ਸਾਰੇ ਥਾਣਾ ਦੀ ਫੋਰਸ ਜਿਹੜੀ ਆ ਉਹ ਨਾਲ ਲੈ ਕੇ ਤੇ ਇੱਥੇ Flag March ਕੱਢਿਆ ਜਾ ਰਿਹਾ, ਜੋ ਆਉਣ ਵਾਲੇ panchayati election ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਜਿਹੜਾ ਯਕੀਨੀ ਬਣਾਉਣ ਲਈ ਕਿ ਜਿਹੜੀ ਫੋਰਸ ਹੈਗੀ ਆ ਉਹਨਾਂ ਲਈ ਹਰ ਟਾਈਮ ਜਿਹੜੀ ਆ ਉਹਨਾਂ ਦੀ ਜ਼ਰੂਰਤ ਲਈ ਹਾਜ਼ਰ ਹੈਗੀ ਆ। ਜਦੋਂ ਵੀ ਕਿਸੇ ਨੂੰ ਕਿਸਮ ਦੀ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦਾ ਤੇ ਇਮੀਡੀਏਟ ਜਿਹੜਾ ਪੁਲਿਸ ਵੱਲੋਂ ਮੌਕੇ ਤੇ ਜਾ ਕੇ ਤੇ ਫੌਰੀ ਜਿਹੜਾ ਉੱਥੇ ਐਕਸ਼ਨ ਕੀਤਾ ਜਾਂਦਾ।
ਸਰ, ਪੰਚਾਇਤੀ ਚੋਣਾਂ ਲੈ ਕੇ ਲੋਕਾਂ ਨੂੰ ਕੀ ਕਰਨਾ ਚਾਹੁੰਦੇ?
ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਕਿ ਇਹ ਜਿਹੜਾ ਚੋਣਾਂ ਹੈਗੀਆਂ, ਇਹ ਥੋੜ੍ਹੇ ਸਮੇਂ ਦਾ ਇੱਕ ਉਹ ਹੁੰਦਾ ਜੀ ਵੀ ਬਲਬਲਾ, ਬਟ ਇਹਦੇ ਵਿੱਚ ਸਾਰੇ ਜਿਹੜੇ ਹੈਗੇ ਆ ਪੂਰਾ ਹੁੰਮ ਹੁਮਾ ਕੇ ਇਹਦੇ ਵਿੱਚ ਹਿੱਸਾ ਲੈਣ, ਪਰ ਉਹਦੇ ਨਾਲ ਨਾਲ ਜਿਹੜਾ ਹੈਗਾ ਅਮਨ ਕਾਨੂੰਨ ਦੀ ਸਥਿਤੀ ਨੂੰ ਵੀ ਜਿਹੜਾ ਬਰਕਰਾਰ ਰੱਖਣ ਤੇ ਕੋਈ ਵੀ ਇਹੋ ਜਿਹੀ ਗੱਲ ਨਾ ਕਰਨ ਜਿਹੜਾ ਕਿ ਬਾਅਦ ਵਿੱਚ ਜਿਹੜਾ ਉੱਥੇ ਆਪਸ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜਾ ਖਿੱਚੋਤਾਣ ਵਾਲਾ ਮਾਹੌਲ ਪੈਦਾ ਹੋਵੇ। ਤੇ ਇਹਦੇ ਨਾਲ ਨਾਲ ਮੈਂ ਇੱਕ ਸਾਰੇ ਹੀ ਜਿਹੜੇ ਆ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਜਿਹੜੇ ਅਸਲਾ ਲਾਇਸੈਂਸ ਧਾਰਕ ਹੈਗੇ ਆ, ਉਹ ਆਪਣਾ ਜਿਹੜਾ ਲਾਇਸੈਂਸੀ ਅਸਲਾ ਜ਼ਰੂਰ ਜਮ੍ਹਾਂ ਕਰਵਾਉਣ ਤਾਂ ਕਿ ਕੋਈ ਵੀ ਜਿਹੜੀ ਹੈ ਕਿਸੇ ਕਿਸਮ ਦੀ ਮਿਸਹੈਪਨਿੰਗ ਨਾ ਹੋ ਸਕੇ।
ਸਰ, ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਉਹਨਾਂ ਦਾ ਨਸ਼ੇ ਨੇ
ਨਸ਼ਿਆਂ ਬਾਰੇ ਵੀ ਇਹੀ ਹੈ ਜੀ, ਕੋਈ ਵੀ ਇਹੋ ਜਿਹਾ ਕੋਈ ਇੱਦਾਂ ਦਾ ਢੰਗ ਤਰੀਕਾ ਨਾ ਅਪਣਾਉਣ ਜਿਹੜਾ ਕਿ ਕਾਨੂੰਨ ਦੇ ਖਿਲਾਫ ਹੋਵੇ, ਤੇ ਜੇ ਕੋਈ ਨਸ਼ਿਆਂ ਦੀ ਵਰਤੋਂ ਜਾਂ ਕੋਈ ਇਹ ਕਰੇਗਾ ਤੇ ਜਿੱਦਾਂ ਦੀ ਇਨਫੋਰਮੇਸ਼ਨ ਆਏਗੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।